ਲਾਲ ਕ੍ਰਿਸ਼ਨ ਅਡਵਾਨੀ ਦੀ ਕਿਤਾਬ ਆ ਮਾਈ ਕੰਟਰੀ ਮਾਈ ਪੀਪਲ, ਉਸ ਦੇ ਵਿੱਚ ਉਸਨੇ ਖੁੱਲੇ ਤੌਰ ਤੇ ਲਿਖਿਆ ਅਨਐਮਬੀਗੂਅਸ ਟਰਮਸ ਦੇ ਵਿੱਚ ਵੀ ਮੈਂ Indira Gandhi ਨੂੰ ਫੋਰਸ ਕੀਤਾ, ਕੋਕਸ ਕੀਤਾ ਕਿ ਉਹ ਦਰਬਾਰ ਸਾਹਿਬ ਦੇ ਉੱਤੇ, ਗੋਲਡਨ ਟੈਂਪਲ ਕਹਿੰਦਾ, ਗੋਲਡਨ ਟੈਂਪਲ ਦੇ ਉੱਤੇ ਅਟੈਕ ਕਰੇ। ਇਹ ਗੋਲਡਨ ਟੈਂਪਲ ਨਹੀਂ, ਇਹ ਸਿੱਖੀ ਦਾ ਦਿਲ ਹੈ, ਸਿੱਖਾਂ ਦਾ ਫਿਊਚਰ ਹੈ, ਸਿੱਖੀ ਹੈ, ਸਿੱਖੀ ਦਾ ਆਧਾਰਸ਼ਿਲਾ ਹੈ, ਸਮਝੇ ਕਿ ਨਹੀਂ? ਉਸ ਦੇ ਉੱਤੇ ਸਾਰਿਆਂ ਨੇ ਰਲ ਕੇ, ਔਰ ਉਸ ਤੋਂ ਬਾਅਦ Indira Gandhi ਨੂੰ ਕੀ ਕਿਹਾ ਉਹਨਾਂ ਨੇ? ਦੁਰਗਾ ਦਾ ਜਿਹੜਾ ਦਿੱਤਾ ਸਿੰਬਲ। ਤੋ ਇਹ ਸਾਰੀ ਦੀ ਸਾਰੀ ਚੀਜ਼ ਸਿੱਖਾਂ ਨੂੰ ਇਕਨੋਮਿਕਲੀ ਤਬਾਹ ਕਰਨਾ, ਸਿੱਖਾਂ ਨੂੰ ਪੋਲੀਟੀਕਲੀ ਡਿਸਟਰੋਏ ਕਰਨਾ, ਸਿੱਖਾਂ ਦੀ ਆਇਡੈਂਟੀਟੀ ਖਤਮ ਕਰਨੀ, ਇਹ ਸਾਰਿਆਂ ਦਾ ਮਿਲਗੋਭਾ ਸੀ। ਔਰ ਉਸ ਦਿਨ ਅਟੈਕ ਕੀਤਾ ਜਿਸ ਦਿਨ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹਾਦਤ ਦਾ ਦਿਨ ਸੀ।